ਸਿਰ ਦੇ ਉੱਪਰ ਵਜਨ ਮਹਿਸੂਸ ਹੋਣਾ, ਹਰ ਟਾਈਮ ਇਹ ਲੱਗਣਾ ਕਿ ਮੇਰੇ ਸਿਰ ਦੇ ਉੱਪਰ ਕਿਸੇ ਨੇ ਨਾ ਬਹੁਤ ਜ਼ਿਆਦਾ ਭਾਰ ਟਿਕਾਇਆ ਹੋਇਆ ਹੈਗਾ। ਯਾਦਾਸ਼ਤ ਕਮਜ਼ੋਰ ਹੋਣੀ, ਨੀਂਦ ਨਾ ਆਉਣੀ, ਡਿਪਰੈਸ਼ਨ, ਟੈਨਸ਼ਨ, ਹਰ ਟਾਈਮ ਘਬਰਾਹਟ ਹੋਈ ਜਾਣਾ, ਕਿਸੇ ਵੀ ਕੰਮ ਦੇ ਵਿੱਚ ਮਨ ਨਾ ਲੱਗਣਾ, ਦਿਲ ਨਾ ਲੱਗਣਾ, ਹਰ ਟਾਈਮ ਇਦਾਂ ਲੱਗੀ ਜਾਣਾ ਵੀ ਜਿਵੇਂ ਕਿਸੇ ਨੇ ਕੋਈ ਜਾਦੂ ਟੂਣਾ ਤੰਤਰ ਮੰਤਰ ਕਰਵਾਇਆ ਹੋਵੇ। ਬਹੁਤ ਪਾਠ ਪੂਜਾ ਵੀ ਕਰਦੇ ਹਾਂ, ਸਿਮਰਨ ਵੀ ਕਰਦੇ ਹਾਂ, ਅੰਮ੍ਰਿਤ ਵੀ ਛਕਿਆ ਹੋਇਆ ਹੈ ਨਾ, ਫਿਰ ਵੀ ਇਹ ਚੀਜ਼ ਕਿਉਂ ਹੁੰਦੀ ਹੈਗੀ? ਦੇਖੋ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਣਾ। ਬਹੁਤ ਸਾਰੇ ਭੈਣ ਭਰਾਵਾਂ ਦੇ ਮੈਨੂੰ ਇਹ ਕਮੈਂਟ ਆ ਰਹੇ ਸੀ। ਮੇਰੀ ਛੋਟੀ ਜਿਹੀ ਕੋਸ਼ਿਸ਼ ਦੇ ਨਾਲ ਤੁਸੀਂ ਠੀਕ ਹੋ ਗਏ ਤਾਂ ਇਸ ਤੋਂ ਵੱਡਾ ਮੇਰੇ ਵਾਸਤੇ ਕੁਝ ਨਹੀਂ ਹੈਗਾ। ਤੇ ਵੀਡੀਓ ਚੰਗੀ ਲੱਗੂਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਆਪਣੀ ਇਸ ਭੈਣ ਨੂੰ ਇਸੇ ਤਰੀਕੇ ਨਾਲ ਸਪੋਰਟ ਕਰਦੇ ਰਹਿਣਾ। ਸਭ ਤੋਂ ਪਹਿਲਾਂ ਤਾਂ ਤੁਸੀਂ ਇੱਕ ਛੋਟਾ ਜਿਹਾ ਟੈਸਟ ਕਰਾਉਣਾ। ਕਿਸੇ ਵੀ ਭੈਣ ਭਰਾ ਨੂੰ ਲੱਗਦਾ ਹੈ ਵੀ ਉਸਦਾ ਦਿਮਾਗ ਕੰਮ ਨਹੀਂ ਕਰ ਰਿਹਾ, ਉਹਨੂੰ ਟੈਨਸ਼ਨ ਹੈ, ਉਹਦੀ ਮਤਲਬ ਕਿ ਵੀਕਨੈਸ ਹੈਗੀ, ਉਹਨੂੰ ਇੱਕੋ ਦਮ ਘਬਰਾਹਟ ਹੁੰਦੀ ਹੈ ਜਾਂ ਸੁੱਤੇ ਉੱਠ ਕੇ ਸੁਪਨੇ ਵਾਂਗ ਹੁੰਦਾ ਜਾਂ ਸਾਰਾ ਦਿਨ ਨਾ ਵੀ ਇਦਾਂ ਲੱਗੀ ਜਾਂਦਾ ਰਹਿੰਦਾ ਵੀ ਬਿਮਾਰੀ ਦਾ ਕੁਝ ਨਹੀਂ ਪਤਾ ਲੱਗਦਾ, ਟੈਸਟ ਕਰਵਾ ਲਓ, ਕੁਝ ਵੀ ਕਰਾ ਲਓ, ਕੁਝ ਵੀ ਨਹੀਂ ਆਉਂਦਾ ਹੈ, ਡਾਕਟਰਾਂ ਨੂੰ ਕੁਝ ਨਹੀਂ ਪਤਾ ਲੱਗਦਾ ਹੈਗਾ ਨਾ। ਤਾਂ ਤੁਸੀਂ ਇੱਕ ਛੋਟਾ ਜਿਹਾ ਕੰਮ ਕਰਨਾ, ਜੋ ਮੈਂ ਤੁਹਾਨੂੰ ਦੱਸੂੰਗੀ ਵੀਡੀਓ 'ਚ ਸਟੈਪ ਬਾਏ ਸਟੈਪ ਤੁਸੀਂ ਉਹ ਸਾਰੀ ਚੀਜ਼ ਕਰਨੀ। ਘੱਟੋ ਘੱਟ 10-15 ਦਿਨਾਂ ਦੇ ਵਿੱਚ ਦੇਖਿਓ ਤੁਹਾਨੂੰ ਕਿੰਨਾ ਫਾਇਦਾ ਹੋਵੇਗਾ। ਸਭ ਤੋਂ ਪਹਿਲੀ ਚੀਜ਼ ਤੁਸੀਂ ਕੀ ਕਰਨੀ ਹੈ, ਤੁਸੀਂ ਆਪਣਾ ਵਿਟਾਮਿਨ ਡੀ ਤੇ B12 ਦਾ ਕਿਸੇ ਵੀ ਲੈਬੋਰਟਰੀ 'ਚ ਜਾ ਕੇ ਟੈਸਟ ਕਰਵਾਉਣਾ ਹੈ। ਜਿਹੜੀ ਚੀਜ਼ ਦੀ ਤੁਹਾਨੂੰ ਘਾਟ ਲੱਗੇਗੀ, B12 ਦੀ ਘਾਟ ਕਰਕੇ ਵੀ ਇਹ ਚੀਜ਼ ਬਹੁਤ ਜ਼ਿਆਦਾ ਹੁੰਦੀ ਹੈਗੀ, ਹੈ ਨਾ। ਜਿਵੇਂ ਕਿ ਹਰ ਟਾਈਮ ਬੋਲਾਪਣ ਜਿਹਾ ਹੋਈ ਜਾਣਾ, ਜਿਵੇਂ ਆਪਾਂ ਕਹਿੰਦੇ ਨੇ ਵੀ ਇੱਕ ਬੰਦਾ ਵਧੀਆ ਬਹੁਤ ਖੁਸ਼ ਸੀਗਾ, ਸਾਰਾ ਕੁਝ ਕਰਦਾ ਸੀਗਾ, ਵੀ ਸੁੰਨ ਜਿਹਾ ਹੋ ਗਿਆ, ਹਨਾ। ਤੇ ਦੂਸਰੀ ਚੀਜ਼ ਹੈਗੀ ਵਿਟਾਮਿਨ ਡੀ। ਜਿਹੜੀ ਵੀ ਚੀਜ਼ ਤੁਹਾਨੂੰ ਹਨਾ ਲੱਗਦੀ ਹੈਗੀ ਤਾਂ ਤੁਸੀਂ ਉਹਦੀ ਦਵਾਈ ਕਿਸੇ ਵਧੀਆ ਡਾਕਟਰ ਦੇ ਨਾਲ ਸਲਾਹ ਲੈ ਕੇ ਤੁਸੀਂ ਉਹ ਲੈਣੀ ਹੈਗੀ। ਦੂਸਰੀ ਚੀਜ਼ ਆ ਗਈ ਕਿ ਬਹੁਤ ਭੈਣ ਭਰਾਵਾਂ ਦੇ ਮੈਨੂੰ ਮੈਸੇਜ ਆਉਂਦੇ ਨੇ ਕਿ ਸਾਨੂੰ ਕਿਸੇ, ਤੁਸੀਂ ਪੁੱਛਿਆ ਸੀਗਾ ਵੀ ਜਾਦੂ ਟੂਣੇ ਤੰਤਰ ਮੰਤਰ ਦਾ ਅਸਰ ਹੈ, ਕਿਸੇ ਨੇ ਕੁਝ ਖਵਾਇਆ ਪਿਆਇਆ ਹੋਇਆ ਹੈਗਾ, ਹਨਾ, ਇਹ ਚੀਜ਼ ਨੂੰ ਦੂਰ ਕਿਵੇਂ ਕਰੀਏ? ਦੇਖੋ, ਅੱਜ ਕੱਲ ਜਿਹੜਾ ਕਲਯੁਗ ਹੈ ਨਾ, ਇਹਦੇ ਵਿੱਚ ਜਿਹੜੀ ਤੰਤਰ ਵਿੱਦਿਆ ਬਹੁਤ ਜ਼ਿਆਦਾ ਹਾਵੀ ਹੋ ਰਹੀ ਹੈ। ਠੀਕ ਹੈ, ਕਹਿੰਦੇ ਹੁੰਦੇ ਨੇ, ਕਹਿੰਦੇ ਜਿਸ ਤਨ ਲੱਗੀਆਂ ਸੋਈ ਤਨ ਜਾਣੈ, ਦੂਜਾ ਕਿਆ ਜਾਣੈ ਪੀੜ ਪਰਾਈ। ਕਈ ਵੀਰਾਂ ਦੇ ਵੀ ਮੈਸੇਜ ਆਏ ਨੇ ਮੈਨੂੰ, ਭੈਣਾਂ ਦੇ ਵੀ ਆਏ ਨੇ ਕਿ ਇਹ ਕਿਉਂ ਹੋ ਰਿਹਾ। ਸਭ ਤੋਂ ਪਹਿਲਾਂ ਤਾਂ ਨਾ ਕੋਈ ਵੀ ਆਪਣੇ ਮਨ ਦੇ ਵਿੱਚ ਗੱਲ ਹੁੰਦੀ ਹੈ ਨਾ, ਤਾਂ ਉਹ ਆਪਣੇ ਕਿਸੇ ਭੈਣ ਭਰਾ, ਕਿਸੇ ਵੀ ਆਪਣੇ ਰਿਲੇਟਿਵ, ਕਿਸੇ ਵੀ ਉਹਦੇ ਨਾਲ ਕਰੋ ਜਿਹੜਾ ਕਿ ਤੁਹਾਡੀ ਮਜ਼ਾਕ ਨਾ ਉਡਾਵੇ, ਤੁਹਾਡੀ ਦੁੱਖ ਤਕਲੀਫ ਨੂੰ ਸਮਝੇ। ਤਾਂ ਤੁਸੀਂ ਕਰਨਾ ਕੀ ਹੈਗਾ, ਜਿਹੜੇ ਵੀ ਭੈਣ ਭਰਾਵਾਂ ਨੂੰ ਇਹ ਲੱਗਦਾ ਹੈਗਾ ਨਾ ਵੀ ਮੇਰੇ ਉੱਪਰ ਕਿਸੇ ਨੇ ਜਾਦੂ ਟੂਣਾ ਤੰਤਰ ਮੰਤਰ ਕਰਵਾਇਆ ਜਾਂ ਮੈਨੂੰ ਕੁਝ ਖਵਾਇਆ ਹੈਗਾ, ਤਾਂ ਤੁਸੀਂ ਨਾ ਇਸ ਚੀਜ਼ ਨੂੰ ਲਗਾਤਾਰ ਕਰਨਾ। ਤੇ ਕਰਨਾ ਕੀ ਹੈਗਾ ਤੁਸੀਂ ਨੇ, ਸਭ ਤੋਂ ਪਹਿਲਾਂ ਤੁਸੀਂ ਨੇ ਸੱਤ ਕਲੀਆਂ ਲਸਣ ਦੀਆਂ ਲੈਣੀਆਂ ਨੇ, ਸੱਤ ਕਲੀਆਂ ਲਸਣ ਦੀਆਂ, ਸੱਤ ਲੌਂਗ ਲੈਣੇ ਆ, ਸੱਤ ਕਾਲੀਆਂ ਮਿਰਚਾਂ ਲੈਣੀਆਂ ਨੇ। ਇਹਨਾਂ ਤਿੰਨੇ ਚੀਜ਼ਾਂ ਨੂੰ ਤੁਸੀਂ ਨੇ ਕਿਸੇ ਵੀ ਇੱਕ ਚਿੱਟੇ ਕੱਪੜੇ ਦੇ ਵਿੱਚ ਬੰਨ੍ਹ ਕੇ ਕਿਸੇ ਵੀ ਇੱਕ ਛੋਟੇ ਜਿਹੇ ਕੱਪੜੇ ਦੇ ਵਿੱਚ ਬੰਨ੍ਹ ਲਓ। ਇਹਨੂੰ ਆਪਣੇ ਹਰ ਟਾਈਮ ਕੋਲੇ ਰੱਖਣਾ, ਚਾਹੇ ਤਾਂ ਤੁਸੀਂ ਆਪਣੇ ਡੋਲੇ ਤੇ ਬੰਨ੍ਹ ਲਓ, ਚਾਹੇ ਤੁਸੀਂ ਆਪਣੇ ਪਰਸ 'ਚ ਪਾ ਲਓ, ਚਾਹੇ ਤੁਸੀਂ ਕਿਤੇ ਵੀ ਰੱਖ ਲਓ। ਦੇਖੋ, ਮੈਂ ਦੁਬਾਰਾ ਰਿਪੀਟ ਕਰ ਦਿੰਨੀ ਆ, ਫਿਰ ਤੁਸੀਂ ਮੈਨੂੰ ਪੁੱਛਦੇ ਹੋ, ਦੀਦੀ ਵੀਡੀਓ ਨੂੰ ਸਕਿਪ ਕਰੀ ਜਾਂਦੇ ਹੋ, ਫਿਰ ਤੁਸੀਂ ਮੈਨੂੰ ਪੁੱਛੀ ਜਾਂਦੇ ਹੋ, ਤਾਂ ਪਲੀਜ਼ ਧਿਆਨ ਨਾਲ ਜ਼ਰੂਰ ਸੁਣਿਆ ਕਰੋ, ਹਨਾ। ਸੱਤ ਕਾਲੀਆਂ ਮਿਰਚਾਂ, ਸੱਤ ਲਸਣ ਦੀਆਂ ਕਲੀਆਂ ਤੇ ਸੱਤ ਲੌਂਗ, ਇਹ ਚੀਜ਼ਾਂ ਨੂੰ ਤੁਸੀਂ ਨੇ ਆਪਣੇ ਕੋਲ ਰੱਖਣਾ ਹੀ ਰੱਖਣਾ ਹੈਗਾ। ਤੇ ਦੂਸਰੀ ਚੀਜ਼ ਆ ਗਈ ਕਿ ਜਿਹੜੀ ਬਿੱਲੀ ਹੁੰਦੀ ਹੈ ਨਾ, ਬਿੱਲੀ ਤੁਹਾਡੇ ਘਰ ਦੇ ਵਿੱਚ ਹੈਗੀ ਹੈ ਤਾਂ ਬਹੁਤ ਵਧੀਆ ਗੱਲ ਹੈਗੀ, ਤਾਂ ਤੁਸੀਂ ਉਹਨੂੰ ਨਾ 10 ਜਾਂ 11 ਦਿਨ ਲਗਾਤਾਰ ਥੋੜਾ ਜਿਹਾ ਦੁੱਧ ਪਿਲਾਓ, ਕਿਉਂਕਿ ਜਿੱਥੇ ਬਿੱਲੀ ਆਉਂਦੀ ਹੈ ਨਾ, ਉੱਥੇ ਤੁਹਾਨੂੰ ਕਿਸੇ ਵੀ ਭੂਤ ਪ੍ਰੇਤ ਦਾ ਸਾਇਆ, ਜਾਦੂ ਟੂਣਾ, ਤੰਤਰ ਮੰਤਰ ਕਰਾਇਆ ਹੋਇਆ ਨਾ, ਉਹ ਬਹੁਤ ਜਲਦੀ ਅਸਰ ਖਤਮ ਹੁੰਦਾ ਹੈਗਾ। ਤੇ ਤੀਸਰੀ ਚੀਜ਼ ਹੈਗੀ ਕਿ ਤੁਸੀਂ ਲਗਾਤਾਰ 10 ਜਾਂ 7 ਦਿਨ, ਸੌਰੀ, 10 ਜਾਂ 11 ਦਿਨ ਸੱਤ ਕਾਲੀਆਂ ਮਿਰਚਾਂ ਲੈ ਲੈਣੀਆਂ ਨੇ, ਥੋੜੀ ਜਿਹੀ ਚਾਹ ਪੱਤੀ ਲੈ ਲੈਣੀ ਹੈਗੀ ਤੇ ਥੋੜੀ ਜਿਹੀ ਸੱਤ ਲਾਲ ਮਿਰਚਾਂ, ਸੱਤ ਕਾਲੀਆਂ ਮਿਰਚਾਂ, ਥੋੜੀ ਜਿਹੀ ਤੁਸੀਂ ਚਾਹ ਪੱਤੀ ਲੈ ਲੈਣੀ ਹੈ। ਉਹਨੂੰ ਤੁਸੀਂ ਆਪਣੀ ਮੁੱਠੀ ਦੇ ਵਿੱਚ ਫੜ ਕੇ ਨਾ ਇਸ ਤਰੀਕੇ ਨਾਲ ਉਹਨੂੰ ਨਾ ਉਲਟੀ ਦਿਸ਼ਾ ਵਿੱਚ ਘੁਮਾਉਣਾ ਹੈਗਾ, ਆਪਣੇ ਸਿਰ ਉੱਪਰ ਦੀ ਨਾ ਇਸ ਤਰੀਕੇ ਨਾਲ ਉਲਟੀ ਦਿਸ਼ਾ ਵਿੱਚ ਘੁਮਾਉਣਾ ਹੈਗਾ। ਇਹਨੂੰ ਉਲਟੀ ਦਿਸ਼ਾ ਵਿੱਚ ਘੁਮਾ ਕੇ ਤੁਸੀਂ ਨੇ ਅੱਗ ਦੇ ਵਿੱਚ ਜਲਾ ਦੇਣਾ ਤੇ ਪਿੱਛੇ ਮੁੜ ਕੇ ਨਹੀਂ ਦੇਖਣਾ, ਬਸ ਅੱਗ ਦੇ ਵਿੱਚ ਜਲਾ ਕੇ ਤੁਸੀਂ ਚਲੇ ਜਾਣਾ ਹੈਗਾ। ਅੱਜ ਮੈਂ ਤੁਹਾਨੂੰ ਐਡੇ ਪਾਵਰਫੁਲ ਇਹ ਚੀਜ਼ਾਂ ਦੱਸੂੰਗੀ ਜਿਹੜੀਆਂ ਤੁਸੀਂ ਹੈਰਾਨ ਰਹਿ ਜਾਓਗੇ ਤੇ ਤੁਹਾਨੂੰ ਦੇਖਿਓ ਕਿੰਨਾ ਫਰਕ ਪਵੇਗਾ। ਤੁਹਾਨੂੰ ਕੋਈ ਡਿਪਰੈਸ਼ਨ ਦੀ ਗੋਲੀ ਲੈਣ ਦੀ ਲੋੜ ਨਹੀਂ, ਤੁਹਾਨੂੰ ਕੋਈ ਨੀਂਦ ਦੀ ਗੋਲੀ ਲੈਣ ਦੀ, ਦਵਾਈਆਂ ਸਾਰੀਆਂ ਬੰਦ ਕਰ ਦਿਓ ਤੇ ਦੇਖਿਓ ਤੁਸੀਂ ਕਿੰਨੀ ਜਲਦੀ ਠੀਕ ਹੋ ਜਾਓ। ਤੇ ਇੱਕ ਚੀਜ਼ ਆ ਗਈ, ਕਈ ਭੈਣ ਭਰਾਵਾਂ ਨੂੰ ਹੁੰਦਾ ਹੈ ਕਿ ਵੀ ਮੈਨੂੰ ਖਵਾਇਆ ਹੋਇਆ, ਤਾਂ ਉਹਦੇ ਵਾਸਤੇ ਤੁਸੀਂ ਕਰਨਾ ਕੀ ਹੈਗਾ, ਸ਼ਾਮ ਨੂੰ ਤੁਸੀਂ ਨੇ ਇੱਕ ਕੱਚ ਦੇ ਗਲਾਸ ਦਾ ਪਾਣੀ ਲੈ ਲੈਣਾ, ਉਹਦੇ ਕੋਲੇ ਬੈਠ ਕੇ ਤੁਸੀਂ ਨੇ ਜਪਜੀ ਸਾਹਿਬ ਦਾ ਪਾਠ ਕਰਨਾ, ਉਹਦੇ ਉੱਪਰ ਹੱਥ ਰੱਖਣਾ ਹੈਗਾ, ਉਹਦੇ ਵਿੱਚ ਦੋ ਪੀਸ ਕੱਟ ਕੇ ਖੀਰੇ ਦੇ ਪਾ ਲੈਣੇ ਆ ਤੇ ਦੋ ਹਰੀਆਂ ਇਲਾਇਚੀਆਂ ਤੋੜ ਕੇ ਨਾ ਉਹਦੇ ਵਿੱਚ ਪਾ ਲੈਣੀਆਂ ਨੇ। ਫਿਰ ਤੁਸੀਂ ਨੇ ਉਹਦੇ ਉੱਪਰ ਹੱਥ ਰੱਖ ਕੇ ਜਪਜੀ ਸਾਹਿਬ ਜੀ ਦਾ ਪਾਠ ਕਰਨਾ ਤੇ ਉਸ ਪਾਣੀ ਨੂੰ ਢੱਕ ਕੇ ਆਪਣੇ ਸਿਰਹਾਣੇ ਰੱਖ ਲੈਣਾ ਤੇ ਸਵੇਰੇ ਖਾਲੀ ਪੇਟ ਤੁਸੀਂ ਉਸ ਪਾਣੀ ਨੂੰ ਪੀਣਾ। ਖਾਲੀ ਪੇਟ ਪੀਣਾ, ਚਾਹ ਨਹੀਂ ਪੀਣੀ ਪਹਿਲਾਂ, ਪਹਿਲਾਂ ਉਹ ਖਾਲੀ ਪੇਟ ਤੁਸੀਂ ਜਿਹੜਾ ਉਹ ਪਾਣੀ ਹੈਗਾ ਉਹ ਪੀਣਾ ਹੈਗਾ। ਇੱਕ ਆ ਗਿਆ ਵੀ ਹੁਣ ਆਪਾਂ ਜਿਹੜਾ ਆਪਣੇ ਉੱਪਰ ਜਾਦੂ ਟੂਣਾ ਤੰਤਰ ਮੰਤਰ ਕਿਸੇ ਨੇ ਕਰਵਾਇਆ ਹੋਇਆ, ਉਹਦਾ ਅਸਰ ਆਪਾਂ ਕਿਵੇਂ ਖਤਮ ਕਰੀਏ। ਤੇ ਅਗਲੀ ਚੀਜ਼ ਆ ਗਈ, ਸਭ ਤੋਂ ਮੇਨ ਚੀਜ਼ ਹੈ ਜਿਹੜੀ, ਸ਼ਨੀਵਾਰ ਵਾਲੇ ਦਿਨ, ਵਾਰ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਸ਼ਨੀਵਾਰ, ਉਸ ਦਿਨ ਤੁਸੀਂ ਨੇ ਸਰੋਂ ਦਾ ਤੇਲ ਲੈਣਾ। ਸਰੋਂ ਦੇ ਤੇਲ ਦੇ ਵਿੱਚ, ਜਿਵੇਂ ਕੌਲੀ ਦੇ ਵਿੱਚ ਥੋੜਾ ਜਿਹਾ ਸਰੋਂ ਦਾ ਤੇਲ ਲੈ ਲਿਓ, ਉਹਦੇ ਵਿੱਚ ਨਾ ਇੱਕ ਲੋਹੇ ਦੀ ਮੇਖ ਰੱਖਿਓ, ਲੋਹੇ ਦੀ ਮੇਖ ਰੱਖ ਲੈਣੀ ਹੈ, ਉਹਨੂੰ 5-10 ਮਿੰਟ ਰੱਖੀ ਰਹਿਣ ਦਿਓ। ਉਸ ਤੋਂ ਬਾਅਦ ਉਸ ਤੇਲ ਨੂੰ ਤੁਸੀਂ ਨੇ ਮੇਖ ਨੂੰ ਕੱਢ ਦੇਣਾ। ਉਸ ਤੇਲ ਨੂੰ ਤੁਸੀਂ ਨੇ ਆਪਣੇ ਸਾਰੇ ਸਿਰ ਦੇ ਵਿੱਚ ਮਾਲਿਸ਼ ਕਰਵਾਉਣੀ ਹੈ, ਆਪਣੇ ਕਿਸੇ ਵੀ ਪਰਿਵਾਰ ਦੇ ਮੈਂਬਰ ਤੋਂ ਤੁਸੀਂ ਸਿਰ ਦੇ ਵਿੱਚ ਮਾਲਿਸ਼ ਕਰਵਾ ਲਿਓ। ਫਿਰ ਉਸ ਤੋਂ ਬਾਅਦ ਜਿਹੜਾ ਆਪਣਾ ਇਹ ਤਾਲੂ ਆਪਾਂ ਕਹਿ ਦਿੰਦੇ ਹਾਂ ਨਾ, ਇਸ ਚੀਜ਼ ਨੂੰ ਤਾਲੂਆ ਕਹਿ ਦਿੰਦੇ ਨੇ, ਤਾਂ ਤੁਸੀਂ ਨੇ ਇੱਕ ਰੂੰ ਲੈਣੀ ਹੈ, ਕਾਟਨ ਲੈਣੀ ਹੈ, ਉਹਦੇ ਨਾ ਉਸ ਤੇਲ ਦੇ ਵਿੱਚ ਜਿਹੜਾ ਬਾਕੀ ਬਚੂਗਾ ਉਸ ਤੇਲ ਦੇ ਵਿੱਚ ਚੰਗੇ ਤਰੀਕੇ ਨਾਲ ਭਿਉਂ ਕੇ ਉਸ ਨੂੰ ਆਪਦੇ ਸਿਰ ਤੇ ਰੱਖ ਲੈਣਾ ਤੇ ਉੱਪਰ ਇਸ ਚੀਜ਼ ਦੇ ਉੱਪਰ ਰੱਖਣਾ ਤਾਲੂਏ ਦੇ ਵਿੱਚ ਨਾ, ਤੇ ਉੱਪਰ ਤੁਸੀਂ ਨੇ ਕੋਈ ਕੱਪੜਾ ਬੰਨ੍ਹ ਲੈਣਾ।
ਦੇਖੋ, ਤੁਹਾਨੂੰ ਕੋਈ ਵੀ ਨੀਂਦ ਦੀ ਗੋਲੀ ਲੈਣ ਦੀ ਜ਼ਰੂਰਤ ਨਹੀਂ ਪਵੇਗੀ ਅਗਰ ਜੋ ਮੈਂ ਤੁਹਾਨੂੰ ਅੱਜ ਦੱਸ ਰਹੀ ਹਾਂ। ਬਹੁਤ ਹੀ ਪਾਵਰਫੁਲ ਤਰੀਕੇ ਨੇ ਇਹ। ਇਹ ਕੋਈ ਇਹ ਨਹੀਂ ਹੈਗਾ ਵੀ ਤੁਹਾਡਾ ਕਿਤੋਂ ਬਾਹਰ ਕੋਈ ਪੈਸਾ ਨਹੀਂ ਖਰਚਣ ਦੀ ਲੋੜ, ਤੁਹਾਨੂੰ ਕਿਤੇ ਕੁਝ ਕਰਨ ਦੀ ਲੋੜ ਨਹੀਂ ਹੈਗੀ, ਕਿਤੇ ਜਾਣ ਦੀ ਜ਼ਰੂਰਤ ਨਹੀਂ ਹੈਗੀ, ਤੁਸੀਂ ਆਪਣੇ ਘਰ ਦੇ ਵਿੱਚ ਹੀ ਇਸ ਚੀਜ਼ ਨੂੰ ਕਰਨਾ ਹੈਗਾ। ਤੇ ਇੱਕ ਚੀਜ਼ ਹੈਗੀ ਜਿਹੜੀ ਸ਼ਾਮ ਨੂੰ ਸੌਣ ਵੇਲੇ ਜੇ ਤੁਹਾਨੂੰ ਹੁੰਦਾ ਹੈ ਨਾ, ਕਿਉਂਕਿ ਜਦੋਂ ਆਪਾਂ ਨੂੰ ਇਹ ਚੀਜ਼ ਹੁੰਦੀ ਹੈ ਨਾ ਤਾਂ ਆਪਾਂ ਨੂੰ ਟੈਨਸ਼ਨ ਬਹੁਤ ਰਹਿੰਦੀ ਹੈ, ਆਪਾਂ ਨੂੰ ਨੀਂਦ ਨਹੀਂ ਆਉਂਦੀ ਹੈਗੀ। ਤੇ ਆਪਣੇ ਘਰ ਦੇ ਵਿੱਚ ਤੁਸੀਂ ਗੂਗਲ ਦੀ ਧੂਫ ਲਿਆ ਕੇ ਰੱਖੋ, ਉਹਨੂੰ ਜ਼ਰੂਰ ਤੁਸੀਂ ਦਿਓ। ਇੱਕ ਗੂਗਲ ਦੀ ਧੂਫ ਥੋੜੀ ਜਿਹੀ ਪਾ ਲਿਆ ਕਰੋ, ਥੋੜਾ ਜਿਹਾ ਆਪਣੇ ਘਰ ਉਹਦੇ ਉੱਪਰ ਇੱਕ ਕਪੂਰ ਰੱਖ ਲਓ ਤੇ ਥੋੜਾ ਜਿਹਾ ਉਹਦੇ ਉੱਪਰ ਤੁਸੀਂ ਦੇਸੀ ਘਿਓ ਪਾ ਲਓ। ਗੂਗਲ ਦੀ ਧੂਫ, ਕਪੂਰ ਤੇ ਜ਼ਿਆਦਾ ਹੋ ਸਕਿਆ ਤਾਂ ਤੁਸੀਂ ਇਹ ਚੀਜ਼ ਨੂੰ ਨਾ ਹਰ ਰੋਜ਼ ਆਪਣੇ ਜਿਹੜੇ ਰੂਮ ਦੇ ਵਿੱਚ ਤੁਸੀਂ ਸੌਂਦੇ ਹੋ ਉਹਦੇ ਵਿੱਚ ਤਾਂ ਤੁਸੀਂ ਨੇ ਪੱਕਾ ਧੂਫ ਦੇਣੀ ਓ ਦੇਣੀ ਹੈ, ਕਿਉਂਕਿ ਜਦੋਂ ਤੁਹਾਡੇ ਤੋਂ ਇਹ ਜਾਦੂ ਟੂਣਾ ਤੰਤਰ ਮੰਤਰ ਦਾ ਅਸਰ ਖਤਮ ਹੋਊਗਾ ਨਾ, ਤਾਂ ਤੁਹਾਡੇ ਘਰ ਦੇ ਵਿੱਚ ਇਹ ਕਾਰ ਹੋਣੀ ਵੀ ਬਹੁਤ ਜ਼ਰੂਰੀ ਹੈ। ਤਾਂ ਇਹ ਚੀਜ਼ ਕਰਨੀ ਹੈ। ਤੇ ਇੱਕ ਸ਼ਾਮ ਨੂੰ ਸੌਣ ਵੇਲੇ ਤੁਸੀਂ ਰੱਖਿਆ ਦੇ ਕਵਚ ਤੁਸੀਂ ਡਾਊਨਲੋਡ ਕਰ ਲੈਣਾ, ਮੋਬਾਈਲ ਤੇ ਕਰ ਲਓ, ਨਹੀਂ ਨਿਤਨੇਮ ਗੁਟਕਾ ਸਾਹਿਬ ਤੁਸੀਂ ਸੁੰਦਰ ਗੁਟਕਾ ਸਾਹਿਬ ਡਾਊਨਲੋਡ ਕਰ ਲਓ, ਨਹੀਂ ਨਿਤਨੇਮ ਤੁਹਾਡੇ ਕੋਲੇ ਹੈ ਨਾ ਗੁਟਕਾ ਸਾਹਿਬ ਹੋਵੇਗਾ ਤਾਂ ਤੁਸੀਂ ਉਹਦੇ ਵਿੱਚ ਰੱਖਿਆ ਦੇ ਸ਼ਬਦਾਂ ਦੇ ਪਾਠ ਨੇ, ਉਹਨੂੰ ਤੁਸੀਂ ਹਰ ਰੋਜ਼ ਕਰਕੇ ਹੀ ਸੌਣਾ ਹੈਗਾ। ਤੇ ਜਦੋਂ ਤੁਸੀਂ ਬਾਹਰ ਜਾਣਾ, ਅਰਦਾਸ ਕਰਕੇ ਜਾਣੀ ਹੈ। ਆਪਣਾ ਕੱਪੜਾ ਹੈ ਜਿਹੜਾ ਕਿਸੇ ਨੂੰ ਨਹੀਂ ਦੇਣਾ, ਅਗਰ ਦੇਣਾ ਤਾਂ ਤੁਸੀਂ ਉਸ ਨੂੰ ਨਮਕ ਵਾਲੇ ਪਾਣੀ ਵਿੱਚ ਪਹਿਲਾਂ ਧੋ ਕੇ ਫੇਰ ਦੇਣਾ, ਤੇ ਅਗਰ ਤੁਸੀਂ ਕੱਪੜਾ ਕਿਸੇ ਦਾ ਪਾਉਣਾ ਤਾਂ ਵੀ ਉਸ ਨੂੰ ਨਮਕ ਵਾਲੇ ਪਾਣੀ ਦੇ ਵਿੱਚ ਪਾ ਲੈਣਾ। ਦੇਖੋ, ਮੇਰੀ ਕੋਸ਼ਿਸ਼ ਹੁੰਦੀ ਹੈਗੀ ਕਿ ਵਾਹਿਗੁਰੂ ਨੇ ਚਾਹਿਆ ਤਾਂ ਤੁਸੀਂ ਬਿਲਕੁਲ ਠੀਕ ਹੋ ਜਾਓਗੇ, ਹਨਾ। ਤੇ ਇੱਕ ਛੋਟੀ ਜਿਹੀ ਚੀਜ਼ ਤੁਸੀਂ ਆਪਣੇ ਕੋਲ ਜਿਹੜੀ ਮੈਂ ਪਹਿਲਾਂ ਦੱਸੀ ਹੈ, ਉਹ ਤੁਸੀਂ ਜ਼ਰੂਰ ਰੱਖਣੀ ਹੈਗੀ। ਇੱਕ ਨਾ ਤੁਸੀਂ ਜਿਵੇਂ ਕਈਆਂ ਨੂੰ ਹੁੰਦੇ ਵੀ ਮੈਨੂੰ ਕੁਝ ਖਿਲਾਤਾ, ਹਨਾ, ਉਹਦੇ ਵਾਸਤੇ ਤੁਸੀਂ ਨਾ ਥੋੜਾ ਜਿਹਾ ਦੇਸੀ ਘਿਓ ਦਾ ਪ੍ਰਸ਼ਾਦ ਸਜਾ ਲੈਣਾ ਹੈਗਾ। ਦੇਸੀ ਘਿਓ ਦਾ ਪ੍ਰਸ਼ਾਦ ਸਜਾ ਕੇ ਤੁਸੀਂ ਅਰਦਾਸ ਕਰਨੀ ਹੈ ਵਾਹਿਗੁਰੂ ਜੀ ਅੱਗੇ, ਛੋਟਾ ਜਿਹਾ ਇੱਕ ਦੋ ਚਮਚਿਆਂ ਦਾ ਕਰ ਲੈਣਾ। ਉਹਦੇ ਵਿੱਚ ਨਾ ਤੁਸੀਂ ਅੱਧਾ ਕੁ ਚਮਚ ਅਜਮੈਨ ਦਾ ਪਾ ਲੈਣਾ ਹੈਗਾ ਤੇ ਉਹਨੂੰ ਤੁਸੀਂ ਨੇ ਖਾ ਲੈਣਾ ਹੈਗਾ। ਚਾਹੇ ਤੁਸੀਂ ਇਹਨੂੰ ਹਫਤੇ 'ਚ ਇੱਕ ਵਾਰੀ ਖਾ ਲਓ, ਚਾਹੇ ਹਫਤਾ ਲਗਾਤਾਰ ਵੀ ਖਾ ਲਓਗੇ ਤਾਂ ਤੁਹਾਨੂੰ ਬੈਨੀਫਿਟ ਹੀ ਹੋਵੇਗਾ। ਜਿੰਨਾ ਵੀ ਤੁਹਾਡੇ ਤੇ ਕਿਸੇ ਨੇ ਜਾਦੂ ਟੂਣਾ ਤੰਤਰ ਮੰਤਰ ਕੁਝ ਵੀ ਕਰਵਾਇਆ ਹੋਇਆ ਨਾ, ਉਹ ਸਾਰਾ ਕੁਝ ਤੁਹਾਡਾ ਖਤਮ ਹੋ ਜਾਏਗਾ। ਤੇ ਇੱਕ ਦੇਖੋ ਕਰਨਾ ਹੈਗਾ ਤੁਸੀਂ ਨੇ ਐਤਵਾਰ ਵਾਲੇ ਦਿਨ ਇੱਕ ਫਿਟਕਰੀ ਲੈ ਆਉਣੀ ਹੈ। ਫਿਟਕਰੀ ਲਿਆ ਕੇ ਤੁਸੀਂ ਨਾ ਉਸ ਨੂੰ ਤਵੇ ਦੇ ਉੱਪਰ ਰੱਖਣਾ ਤੇ ਤਵੇ ਦੇ ਉੱਪਰ ਰੱਖ ਕੇ ਜਦੋਂ ਉਹਦੀ ਨਾ ਇੱਕ ਸ਼ੇਪ ਜੀ ਬਣ ਜਾਂਦੀ, ਇੱਕ ਮੂਰਤ ਜੀ ਬਣ ਜੂਗੀ, ਹਨਾ, ਤਾਂ ਤੁਸੀਂ ਵਾਹਿਗੁਰੂ ਜੀ ਅੱਗੇ ਅਰਦਾਸ ਕਰਨੀ, ਕਿਸੇ ਵੀ ਧਰਮ ਨੂੰ ਮੰਨਦੇ ਹੋ ਤੁਸੀਂ ਅਰਦਾਸ ਕਰਨੀ ਕਿ ਕਿਸੇ ਨੇ ਵੀ ਮੇਰੇ ਉੱਪਰ ਜਾਂ ਮੇਰੇ ਪਰਿਵਾਰ ਦੇ ਉੱਪਰ, ਮੇਰੇ ਘਰ ਦੇ ਵਿੱਚ ਜਾਦੂ ਟੂਣਾ ਤੰਤਰ ਮੰਤਰ ਕਰਵਾਇਆ, ਵਾਹਿਗੁਰੂ ਜੀ ਉਹ ਤੇਰੇ ਤੋਂ ਵੱਡਾ ਨਹੀਂ ਹੈਗਾ, ਕਿਰਪਾ ਕਰੋ ਇਸ ਚੀਜ਼ ਨੂੰ ਖਤਮ ਕਰ ਦਿਓ। ਮੈਂ ਬਹੁਤ ਭਟਕ ਚੁੱਕਿਆ ਹੋਇਆ ਤਾਂ ਮੇਰੇ ਮਾੜੇ ਕਰਮਾਂ ਕਰਕੇ ਹੈ, ਪਰ ਵਾਹਿਗੁਰੂ ਜੀ ਕਲਯੁਗ ਦੇ ਵਿੱਚ ਤੁਹਾਡੇ ਤੋਂ ਵੱਡਾ, ਤੁਹਾਡੇ ਨਾਮ ਤੋਂ ਵੱਡਾ ਕੁਝ ਨਹੀਂ ਹੈਗਾ। ਤਾਂ ਤੁਸੀਂ ਉਹ ਜਿਹੜੀ ਫਿਟਕਰੀ ਦੀ ਸ਼ੇਪ ਬਣੂਗੀ ਨਾ, ਕੋਈ ਵੀ ਤਸਵੀਰ ਜਿਵੇਂ ਬਣ ਜਾਂਦੀ ਹੈ, ਖਿੱਲ ਜੀ ਬਣ ਜਾਂਦੀ ਹੈ, ਉਹਨੂੰ ਨੀਚੇ ਰੱਖ ਕੇ ਆਪਣੀ ਪੈਰ ਦੀ ਜੁੱਤੀ ਦੇ ਨਾਲ ਉਸ ਨੂੰ ਨਾ ਉੱਪਰੋਂ ਮਾਰਨਾ ਇਸ ਤਰੀਕੇ ਨਾਲ, ਫਿਰ ਉਹਨੂੰ ਬਾਹਰ ਸਿੱਟ ਆਉਣਾ।
ਕਿਤੇ ਵੀ ਸਿੱਟ ਦਿਓ, ਰੂੜੀ ਤੇ ਸਿੱਟ ਦਿਓ, ਨਾਲੀ 'ਚ ਸਿੱਟ ਦਿਓ, ਤੇ ਪਿੱਛੇ ਮੁੜ ਕੇ ਨਹੀਂ ਦੇਖਣਾ। ਬਸ ਇਦਾਂ ਹੀ ਆਪਣੇ ਘਰ ਦੇ ਵਿੱਚ ਤੁਸੀਂ ਆ ਜਾਣਾ। ਇਹ ਚੀਜ਼ਾਂ ਤੁਸੀਂ ਕਰਿਓ। ਦੇਖੋ, ਮੇਰੀ ਦਿਲੋਂ ਤਮੰਨਾ ਹੈ ਕਿ ਜੋ ਵੀ ਭੈਣ ਭਰਾ ਮੇਰੇ ਨਾਲ ਜੁੜਿਆ ਹੈਗਾ, ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਦੇਖ ਸਕਦੇ ਹੋ। ਕੱਲ ਮੈਨੂੰ ਇੱਕ ਭੈਣ ਨੇ ਕਮੈਂਟ ਕੀਤਾ ਕਿ ਦੀਦੀ, ਜਦੋਂ ਦੇ ਅਸੀਂ ਤੁਹਾਡੇ ਨਾਲ ਜੁੜੇ ਆਂਗੇ ਨਾ, ਸਾਡੇ ਘਰ ਦੇ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਨੇ। ਦੇਖੋ, ਮੇਰੇ ਤਾਂ ਇਹੀ ਅਰਦਾਸਾਂ ਨੇ ਵਾਹਿਗੁਰੂ ਜੀ ਅੱਗੇ, ਕਿਉਂਕਿ ਉਹ ਤੋਂ ਬਿਨਾਂ ਹੋਰ ਆਪਣਾ ਹੈ ਵੀ ਕੋਈ ਨਹੀਂ। ਤੁਹਾਡਾ ਸਾਰੇ ਭੈਣ ਭਰਾਵਾਂ ਦਾ ਪਿਆਰ ਤੇ ਵਾਹਿਗੁਰੂ ਜੀ ਦੀ ਮਿਹਰ ਰਹੀ ਤਾਂ ਤੁਹਾਡੀ ਭੈਣ ਅੱਗੇ ਅੱਗੇ ਤਰੱਕੀਆਂ ਜ਼ਰੂਰ ਕਰੇਗੀ। ਤੇ ਤੁਹਾਨੂੰ ਜੋ ਵੀ ਮੇਰੇ ਕੋਲੇ ਹੈਗਾ ਤੁਹਾਨੂੰ ਦੱਸਣ ਦੀ, ਤਾਂ ਕਿ ਦੇਖੋ ਆਪਾਂ ਨਾ ਜਾਦੂ ਟੂਣਿਆਂ ਤੰਤਰਾਂ ਮੰਤਰਾਂ ਦੇ ਵਿੱਚ ਫਸ ਕੇ ਨਾ ਪਤਾ ਨਹੀਂ ਡੇਰਿਆਂ ਤੇ ਕਿਤੇ ਇਦਾਂ ਨਾ ਭਟਕਦੇ ਰਹਿਣੇ ਆ। ਕਈ ਲੜਕੀਆਂ ਕਹੀ ਜਾਣਗੀਆਂ ਵੀ ਸਾਡੇ 'ਚ ਭੂਤ ਆ ਗਈ, ਸਾਡੇ 'ਚ ਪ੍ਰੇਤ ਆ ਗਈ, ਸਾਡੇ 'ਚ ਫਲਾਣਾ ਆ ਗਿਆ, ਹਨਾ। ਇਹ ਨਾ ਕਈ ਲੜਕੀਆਂ ਵਾਸਤੇ ਤਾਂ ਨਾ ਇਹ ਕਾਮ ਵਾਸ਼ਨਾ ਕਰਕੇ ਵੀ ਹੁੰਦਾ ਇਹ ਚੀਜ਼ ਨੂੰ, ਕਿਉਂਕਿ ਵੀਡੀਓ ਦੇਖੀ ਜਾਂਦੇ ਆ ਮੋਬਾਈਲ ਦੇ ਨਾਲ, ਉਹਦੇ ਨਾਲ ਕਾਮ ਵੀ ਹੁੰਦਾ ਹੈਗਾ। ਤੇ ਮੈਂ ਆਪਣੇ ਵੀਰ ਨੂੰ ਕਹਿਣਾ ਚਾਹੂੰਗੀ ਕਿ ਤੁਸੀਂ ਨਾ ਇਸ ਚੀਜ਼ ਤੋਂ ਅਗਰ ਛੁਟਕਾਰਾ ਪਾਉਣਾ ਚਾਹੁੰਦੇ ਤਾਂ ਤੁਸੀਂ ਸ਼ਾਮ ਨੂੰ ਸੌਣ ਵੇਲੇ ਮੋਬਾਈਲ ਬਿਲਕੁਲ ਨਹੀਂ ਦੇਖਣਾ ਹੈਗਾ, ਕਿਉਂਕਿ ਮੋਬਾਈਲ ਦੇ ਵਿੱਚ ਜੋ ਆਪਾਂ ਦੇਖਦੇ ਆ ਨਾ, ਮੋਬਾਈਲ ਦੇ ਨਾਲ ਵੀ ਆਪਾਂ ਨੂੰ 50% ਬਿਮਾਰੀਆਂ ਲੱਗ ਰਹੀਆਂ ਨੇ। ਤਾਂ ਪਲੀਜ਼ ਵਿਸ਼ਵਾਸ ਰੱਖਣਾ, ਕਿਤੇ ਵੀ ਜਾਣ ਦੀ ਲੋੜ ਨਹੀਂ ਕਿਸੇ ਨੂੰ ਵੀ, ਕਿਉਂਕਿ ਅਗਰ ਤੁਸੀਂ ਦੱਸੋਗੇ ਨਾ, ਉਨੇ ਤੁਸੀਂ ਇਸ ਚੀਜ਼ ਦੇ ਵਿੱਚ ਉਲਝਦੇ ਜਾਓਗੇ। ਤਾਂ ਵਿਸ਼ਵਾਸ ਰੱਖੋ ਬਸ, ਜਿੰਨਾ ਆਪਣੇ ਮਨ ਨੂੰ ਪੋਜ਼ਿਟਿਵ ਰੱਖੋਗੇ ਨਾ ਵੀ ਹਾਂ ਮੈਂ ਠੀਕ ਹੋਊਂਗਾ, ਉਨਾ ਹੀ ਤੁਸੀਂ ਠੀਕ ਹੋਵੋਗੇ। ਜਿਹੜਾ ਮੈਂ ਖੀਰਾ ਦੱਸਿਆ ਤੁਹਾਨੂੰ ਪਾਣੀ ਦੇ ਵਿੱਚ ਪਾ ਕੇ ਰੱਖਣਾ, ਇਹਨੂੰ ਲਗਾਤਾਰ ਤੁਸੀਂ 10-11 ਦਿਨ ਕਰਨਾ, ਇਹਦੇ ਨਾਲ ਤੁਹਾਡਾ ਪੇਟ ਵੀ ਠੀਕ ਹੋਵੇਗਾ, ਤੁਹਾਡਾ ਦਿਮਾਗ ਵੀ ਠੀਕ ਹੋਵੇਗਾ ਤੇ ਤੁਹਾਡਾ ਜਿਹੜਾ ਖਾਧਾ ਕਿਸੇ ਨੇ ਕੀਤਾ ਕਰਾਇਆ ਜੋ ਵੀ, ਉਹ ਸਾਰਾ ਕੁਝ ਠੀਕ ਹੋ ਗਿਆ, ਉਹ ਟਾਇਲਟ ਰਾਹੀਂ ਬਹਿ ਜਾਵੇਗਾ। ਤਾਂ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਮਿਲਾਂਗੇ ਆਪਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ